ਖਡੂਰ ਸਾਹਿਬ ਤੋਂ ਆਜ਼ਾਦ ਚੋਣ ਜਿੱਤ ਕੇ ਲੋਕ ਸਭਾ ਮੈਂਬਰ ਬਣੇ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਸ਼ਸ਼ੋਪੰਜ ਹੈ। ਸਹੁੰ ਚੁੱਕਣ ਦੇ ਲਈ ਉਹਨਾਂ ਨੂੰ ਰਿਹਾ ਕੀਤਾ ਜਾਵੇਗਾ ਜਾਂ ਨਹੀਂ, ਇਹ ਗੱਲ ਅਹਿਮ ਹੈ। ਪੱਕੀ ਰਿਹਾਈ ਤਾਂ ਦੂਰ ਦੀ ਗੱਲ, ਅਸਥਾਈ ਰਿਹਾਈ ਦਾ ਰੌਲਾ ਵੀ ਪੈ ਚੁੱਕਿਆ ਹੈ। ਕੀ ਭਗਵੰਤ ਮਾਨ ਅੰਮ੍ਰਿਤਪਾਲ ਨੂੰ ਸਥਾਈ ਰਿਹਾਈ ਦੇਣਗੇ ਜਾਂ ਨਹੀਂ, ਸਾਰਾ ਦਾਰੋਮਦਾਰ ਭਗਵੰਤ ਮਾਨ ਦੇ ਉੱਤੇ ਹੈ। ਕੋਈ ਕਹਿੰਦਾ ਕੇਂਦਰ ਸਰਕਾਰ ਤੇ ਹੈ, ਕੋਈ ਕਹਿੰਦਾ ਅਦਾਲਤਾਂ ਤੇ ਹੈ। ਨਾ ਜੀ ਨਾ, ਸਾਰੇ ਦਾ ਸਾਰਾ ਦਾਰੋਮਦਾਰ ਭਗਵੰਤ ਮਾਨ ਤੇ ਹੈ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਅੰਮ੍ਰਿਤਪਾਲ ਸਿੰਘ ਕੌਮੀ ਸੁਰੱਖਿਆ ਐਕਟ ਜਾਣੀ ਕਿ ਐਨ ਐਸ ਏ ਦੇ ਅਧੀਨ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ। ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਉਹਨਾਂ ਦਾ ਰਹਿਣਾ, ਉਹਨਾਂ ਤੇ ਐਨ ਐਸ ਏ ਲਾਉਣਾ, ਐਨ ਐਸ ਏ ਦੇ ਵਿੱਚ ਵਾਧਾ ਕਰਨਾ ਸਾਰਾ ਪੰਜਾਬ ਸਰਕਾਰ ਦੇ ਹੱਥ ਹੈ। ਸਾਰਾ ਕੁਝ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਦੇ ਹੱਥ ਹੈ। ਡਿਪਟੀ ਕਮਿਸ਼ਨਰ ਚਾਹਣ ਤਾਂ ਅੱਜ ਐਨ ਐਸ ਏ ਖਤਮ ਕਰ ਸਕਦੇ ਨੇ, ਡਿਪਟੀ ਕਮਿਸ਼ਨਰ ਚਾਹਣ ਤਾਂ ਅੱਜ ਰਿਹਾਈ ਦੇ ਸਕਦੇ ਆ। ਮਾਮਲਾ ਇਹ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਤੀਜੀ ਵਾਰ ਸਹੁੰ ਚੁੱਕ ਲਈ ਹੈ ਤੇ ਸਹੁੰ ਚੁੱਕਣ ਤੋਂ ਬਾਅਦ ਕੈਬਨਿਟ ਦਾ ਗਠਨ ਹੋ ਗਿਆ ਤੇ ਮੇਰੇ ਖਿਆਲ ਕੈਬਨਿਟ ਦੀ ਮੀਟਿੰਗ ਵੀ ਹੋਣ ਵਾਲੀ ਹੈ, ਅੱਜ ਹੋ ਜਾਣੀ ਹੈ ਉਹ ਕੁਝ ਸਮੇਂ ਦੇ ਵਿੱਚ ਵਿੱਚ। ਉਸ ਤੋਂ ਬਾਅਦ ਮੰਤਰਾਲਿਆਂ ਤੇ ਵਿਭਾਗਾਂ ਦੀ ਵੰਡ ਕਰ ਦਿੱਤੀ ਜਾਣੀ ਹੈ ਤੇ ਫਿਰ ਸੱਦ ਲਿਆ ਜਾਣਾ ਸੰਸਦ ਦਾ ਪਹਿਲਾ ਇਜਲਾਸ। ਅਠਾਰਵੀਂ ਲੋਕ ਸਭਾ ਦਾ ਪਹਿਲਾ ਇਜਲਾਸ ਸੱਦਿਆ ਜਾਣਾ ਹੈ ਤੇ ਉਸ ਦੇ ਵਿੱਚ ਨਵੇਂ ਚੁਣੇ ਗਏ ਲੋਕ ਸਭਾ ਮੈਂਬਰਾਂ ਨੂੰ ਸਹੁੰ ਚੁਕਾਈ ਜਾਣੀ ਹੈ। ਸਹੁੰ ਕੌਣ ਚੁਕਾਊਗਾ ਉਹ ਤਾਂ ਬਾਅਦ ਚ ਤੈਅ ਹੋਵੇਗਾ, ਪਰ ਸਹੁੰ ਚੁੱਕਣ ਵਾਲਿਆਂ 'ਚ ਅੰਮ੍ਰਿਤਪਾਲ ਹੈ। ਅੰਮ੍ਰਿਤਪਾਲ ਬਾਹਰ ਆਉਂਦੇ ਨੇ ਜਾਂ ਨਹੀਂ ਆਉਂਦੇ, ਇਸ ਗੱਲ ਦਾ ਦਾਰੋਮਦਾਰ ਭਗਵੰਤ ਮਾਨ ਤੇ ਹੈ। ਅੰਮ੍ਰਿਤਪਾਲ ਦੇ ਵਕੀਲ ਵਾਰਸ ਪੰਜਾਬ ਦੇ ਕਾਨੂੰਨੀ ਸਲਾਹਕਾਰ ਰਹੇ ਇਮਾਨ ਸਿੰਘ ਖਾਰਾ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਭਗਵੰਤ ਮਾਨ ਸਰਕਾਰ ਨੂੰ ਇਸ ਬਾਰੇ ਲਿਖਿਆ ਜਾ ਰਿਹਾ ਹੈ ਕਿ ਭਗਵੰਤ ਮਾਨ ਸਰਕਾਰ ਅਸਥਾਈ ਤੌਰ ਦੇ ਉੱਤੇ ਅੰਮ੍ਰਿਤਪਾਲ ਨੂੰ ਬਾਹਰ ਕੱਢੇ, ਜਿਹੜਾ ਐਨ ਐਸ ਏ ਦੇ ਵਿੱਚ ਛੋੜ ਦੇਵੇ ਤੇ ਉਹ ਬਾਹਰ ਆਉਣ ਤੇ ਆਪਣੇ ਅਹੁਦੇ ਦੀ ਤੇ ਸਹੁੰ ਚੁੱਕ ਕੇ ਉਹ ਵਾਪਸ ਚਲੇ ਜਾਣ। ਖੈਰ, ਇੱਥੇ ਅੰਮ੍ਰਿਤਪਾਲ ਵਾਲੇ ਧੜੇ ਦਾ ਇਹ ਵੀ ਦਬਾਅ ਜਿਹੜਾ ਉਹ ਕਮਜ਼ੋਰ ਪੈ ਗਿਆ ਕਿ ਪੱਕੀ ਰਿਹਾਈ ਦੀ ਮੰਗ ਨਹੀਂ ਕਰ ਰਹੇ, ਸਿਰਫ ਚੌਂ ਸਹੁੰ ਚੁੱਕਣ ਲਈ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ। ਹਾਲਾਂਕਿ ਹੁਣ ਤਾਂ ਉਹਨਾਂ ਨੂੰ ਪੱਕੀ ਰਿਹਾਈ ਦੀ ਮੰਗ ਕਰਨੀ ਚਾਹੀਦੀ ਸੀ, ਉਹਨਾਂ ਨੇ ਤਾਂ ਚੋਣ ਹੀ ਇਸੇ ਚੱਕਰ 'ਚ ਲੜੀ ਸੀ ਕਿ ਭਾਈ ਸਾਹਿਬ ਬਾਹਰ ਆਉਣਗੇ ਜਦੋਂ ਉਹ ਚੋਣ ਜਿੱਤ ਜਾਣਗੇ। ਹੁਣ ਗੱਲ ਇਹ ਹੈ ਕਿ ਭਗਵੰਤ ਮਾਨ ਸਰਕਾਰ ਕੀ ਰਿਹਾਈ ਕਰਦੀ ਹੈ, ਪੱਕੀ ਨਹੀਂ ਤਾਂ ਘੱਟੋ ਘੱਟ ਕੱਚੀ ਰਿਹਾਈ ਕਰਦੀ ਹੈ, ਸਹੁੰ ਚੁੱਕਣ ਦਾ ਮੌਕਾ ਦਿੰਦੀ ਹੈ। ਇਹ ਸਾਰੀਆਂ ਚੀਜ਼ਾਂ ਹੁਣ ਭਗਵੰਤ ਮਾਨ ਸਰਕਾਰ ਤੇ ਨੇ, ਕਿਉਂਕਿ ਅੰਮ੍ਰਿਤਪਾਲ ਦੇ ਉੱਤੇ ਐਨ ਐਸ ਏ ਜੇਕਰ ਕਿਸੇ ਨੇ ਲਾਇਆ ਤਾਂ ਉਹ ਪੰਜਾਬ ਸਰਕਾਰ ਨੇ ਲਾਇਆ। ਪੰਜਾਬ ਸਰਕਾਰ ਚਾਹੁੰਦੀ ਤਾਂ ਉਹਨਾਂ ਨੂੰ ਪੰਜਾਬ ਦੀ ਜੇਲ੍ਹ 'ਚ ਰੱਖ ਸਕਦੀ ਸੀ, ਪਰ ਪੰਜਾਬ ਸਰਕਾਰ ਨੇ ਉਹਨਾਂ ਨੂੰ ਡਿਬਰੂਗੜ੍ਹ ਭੇਜ ਦਿੱਤਾ, ਅਸਮ ਭੇਜ ਦਿੱਤਾ। ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਹੁਣ ਉਹ ਬਾਹਰ ਕਿਵੇਂ ਨਿਕਲਣਗੇ, ਇਹ ਹੁਣ ਪੰਜਾਬ ਸਰਕਾਰ ਤੇ ਹੈ। ਜੇਕਰ ਪੰਜਾਬ ਸਰਕਾਰ ਚਾਹੇ ਤਾਂ ਉਹਨਾਂ ਨੂੰ ਜਿਹੜਾ ਉਹ ਕਰ ਸਕਦੀ ਹੈ ਕਿ ਰਿਹਾਈ ਕਰ ਸਕਦੀ ਹੈ, ਉਹਨਾਂ ਦੀ ਸਹੁੰ ਚੁਕਾ ਸਕਦੀ ਹੈ। ਜੇਕਰ ਭਗਵੰਤ ਮਾਨ ਸਰਕਾਰ ਅਜਿਹਾ ਨਹੀਂ ਕਰਦੀ ਤਾਂ ਜਿਹੜੇ ਖਡੂਰ ਸਾਹਿਬ ਦੇ ਲੋਕ ਨੇ ਆਪਣੇ ਲੋਕ ਸਭਾ ਮੈਂਬਰ ਤੋਂ ਵਾਂਝੇ ਰਹਿਣਗੇ, ਕਿਉਂਕਿ ਜਿੰਨਾ ਸਮਾਂ ਤੁਸੀਂ ਸੋ ਲੋਕ ਸਭਾ ਜਾਂ ਕਿਸੇ ਵੀ ਚੀਜ਼ ਦੀ ਸਹੁੰ ਨਹੀਂ ਚੁੱਕਦੇ, ਓਨਾ ਸਮਾਂ ਤੁਸੀਂ ਨੋਟੀਫਾਈ ਨਹੀਂ ਹੁੰਦੇ ਬਤੌਰ ਮੈਂਬਰ। ਤਾਂ ਇਹ ਗੱਲ ਹੈ।
ਹੁਣ ਇਸ ਮਾਮਲੇ ਦੇ ਵਿੱਚ ਭਗਵੰਤ ਮਾਨ ਦੀ ਕਿਵੇਂ ਭੂਮਿਕਾ ਰਹਿੰਦੀ ਹੈ ਪੰਜਾਬ ਸਰਕਾਰ ਤੇ ਖਾਸ ਕਰਕੇ, ਕਿਉਂਕਿ ਭਗਵੰਤ ਮਾਨ ਦੀ ਭੂਮਿਕਾ ਦਾ ਜ਼ਿਕਰ ਤਾਂ ਕਰ ਰਹੇ ਹਾਂ, ਇੱਕ ਤਾਂ ਉਹ ਮੁੱਖ ਮੰਤਰੀ ਨੇ, ਦੂਜਾ ਪੰਜਾਬ ਦਾ ਗ੍ਰਹਿ ਵਿਭਾਗ ਉਹਨਾਂ ਦੇ ਕੋਲੇ ਆ, ਤਾਂ ਇਹ ਜਿਹੜੀ ਵਜ਼ਾਰਤ ਹੈ, ਵਜ਼ਾਰਤ ਦਾਖਲਾ ਉਹਨਾਂ ਦੇ ਕੋਲ ਹੋਣ ਕਰਕੇ ਇਹ ਇੱਕ ਅਹਿਮ ਚੀਜ਼ ਹੈ ਕਿ ਉਹ ਇਸ ਮਾਮਲੇ ਦੇ ਵਿੱਚ ਕੀ ਫੈਸਲਾ ਲੈਂਦੇ ਆ। ਫਿਰ ਦੂਜਾ ਮਸਲਾ ਇਹ ਹੈ ਕਿ ਜੇ ਭਗਵੰਤ ਮਾਨ ਚਾਹਣ ਤਾਂ ਅੰਮ੍ਰਿਤਸਰ ਦੇ ਡੀਸੀ ਨੂੰ ਕਹਿ ਦੇਣਗੇ ਤੇ ਅੰਮ੍ਰਿਤਸਰ ਦੇ ਡੀਸੀ ਜਿਹੜੇ ਲਿਖ ਦੇਣਗੇ। ਸਾਰੀ ਦੀ ਸਾਰੀ ਕਹਾਣੀ ਅੰਮ੍ਰਿਤਪਾਲ ਵਾਲੇ ਮਾਮਲੇ ਦੇ ਵਿੱਚ ਭਗਵੰਤ ਮਾਨ ਤੇ ਅੰਮ੍ਰਿਤਸਰ ਦੇ ਡੀਸੀ ਦੇ ਦੁਆਲੇ ਹੈ। ਹੁਣ ਵੇਖਣ ਵਾਲੀ ਗੱਲ ਇਹ ਰਹੇਗੀ ਕਿ ਅੰਮ੍ਰਿਤਪਾਲ ਨੂੰ ਬਾਹਰ ਕੱਢਦੇ ਨੇ ਜਾਂ ਨਹੀਂ ਕੱਢਦੇ। ਮੇਰਾ ਨਿੱਜੀ ਤੌਰ ਤੇ ਮੰਨਣਾ ਇਹ ਹੈ ਕਿ ਬਾਹਰ ਕੱਢ ਦੇਣਗੇ, ਚਾਹੇ ਉਹ ਕੱਚੇ ਤੌਰ ਤੇ ਕੱਢਣ, ਅਸਥਾਈ ਤੌਰ ਤੇ ਸਹੁੰ ਚੁੱਕ ਸਮਾਗਮ ਤੱਕ ਦੀ ਰਿਹਾਈ ਹੋਵੇ। ਪੱਕੀ ਰਿਹਾਈ ਬਾਰੇ ਕੋਈ ਮਸਲਾ ਨਜ਼ਰ ਨਹੀਂ ਆਉਂਦਾ, ਨਾ ਹੀ ਚਾਰਾਜੋਈ ਕੀਤੀ ਜਾ ਰਹੀ ਹੈ। ਵਕੀਲ ਸਾਹਿਬ ਕਹਿੰਦੇ ਆ ਖਾਰਾ ਹੋਣੀ ਕਿ ਅਸੀਂ ਸਿਰਫ ਪੰਜਾਬ ਸਰਕਾਰ ਨੂੰ ਅਸਥਾਈ ਰਿਹਾਈ ਲਈ ਲਿਖ ਰਹੇ ਹਾਂ, ਪੱਕੀ ਰਿਹਾਈ ਲਈ ਨਹੀਂ ਲਿਖ ਰਹੇ। ਚਲੋ ਦੇਖਦੇ ਹਾਂ ਕਿ ਪੰਜਾਬ ਸਰਕਾਰ ਦਿੰਦੀ ਹੈ ਕਿ ਨਹੀਂ ਦਿੰਦੀ, ਅੰਮ੍ਰਿਤਪਾਲ ਕਦੋਂ ਰਿਹਾਅ ਹੁੰਦੇ ਆ। ਮਸਲਾ ਇਹ ਹੈ ਕਿ ਅੱਜ ਸ਼ਾਮ ਨੂੰ ਕੈਬਨਿਟ ਦੀ ਮੀਟਿੰਗ ਹੋਣੀ ਹੈ, ਉਸ ਦੇ ਵਿੱਚ ਹੀ ਸੰਸਦ ਦਾ ਅਠਾਰ੍ਹਵੀਂ ਲੋਕ ਸਭਾ ਦਾ ਪਹਿਲਾ ਇਜਲਾਸ ਜਿਹੜਾ ਉਹ ਸੱਦਿਆ ਜਾਣਾ ਹੈ। ਇਸ ਦੇ ਉੱਤੇ ਚੀਜ਼ਾਂ ਜਿਹੜੀਆਂ ਨੇ ਬਹੁਤ ਨਿਰਭਰ ਕਰਦੀਆਂ ਨੇ ਕਿ ਅੱਜ ਕਦੋਂ ਸੱਦਦੇ ਨੇ। ਮੇਰੇ ਖਿਆਲ 'ਚ ਇਸੇ ਜੋ ਆ ਹਫਤਾ ਚੱਲ ਰਿਹਾ ਆ, ਅੱਜ ਸ਼ੁਰੂ ਹੋਇਆ ਸੋਮਵਾਰ ਤੋਂ, ਇਸੇ ਹਫਤੇ 'ਚ ਹੀ ਚੀਜ਼ਾਂ ਨੂੰ ਮੁਕੰਮਲ ਕਰ ਲਿਆ ਜਾਵੇਗਾ, ਸਹੁੰ ਚੁਕਾ ਦਿੱਤੀ ਜਾਵੇਗੀ, ਤਾਂ ਇੱਕ ਜਾਂ ਦੋ ਦਿਨਾਂ ਦੇ ਵਿੱਚ ਅੰਮ੍ਰਿਤਪਾਲ ਬਾਹਰ ਆ ਸਕਦੇ ਨੇ ਜੇਕਰ ਮੁੱਖ ਮੰਤਰੀ ਭਗਵੰਤ ਮਾਨ ਚਾਹੁਣ ਤਾਂ।